ਚੱਲ ਕੌਲ ਦੇ ਵਿੱਚ ਜ਼ਖਮਾਂ ਦੇ ਨਾ ਲੂਣ ਛਿਣਕਦੀ ਆ। ਮਾਂ ਨੂੰ ਵੀ ਬੜਾ ਵਿਆਹ ਦਾ ਚਾਅ ਸੀ। ਚਾਅ ਦੇ ਵਿਆਹ 'ਚ ਨਾ ਕੁੜੀ ਦੀ ਬੜੀ ਲੁਤਰੋ ਚੱਲਣ ਲੱਗ ਪਈ ਸੀ। ਚੱਲ ਹਾਂ ਇਹਨੂੰ ਮੈਂ ਵਿਖਾਲਾਂ, ਇਹਦੇ ਜਿਹੜੇ ਖੰਭ ਉੱਡਣ ਨਿਕਲੇ ਆ ਨਾ, ਇਹਦੇ ਮੈਂ ਕੱਟਦੀ ਆ।
ਆ ਗਏ ਭਾਬੀ ਜੀ?
ਹਾਂ ਆ ਗਏ ਆ। ਕੀ ਕਰਨ ਡਈ ਆ?
ਕੁਝ ਨੀ, ਆ ਕੱਪੜੇ ਜੇ ਰੱਖਣ ਡਈ ਸੀ ਵਿੱਚ। ਪਾਣੀ ਲਿਆਵਾਂ ਪੀਣਾ ਤੇ?
ਨਹੀਂ ਪਾਣੀ ਨੀ ਗਾ ਪੀਣਾ। ਤੇ ਮੇਰੀ ਇੱਕ ਗੱਲ ਸੁਣ, ਤੇਰਾ ਨਾ ਅਸੀਂ ਚਾਰ ਇੱਜਾਂ ਬੜੀਆਂ ਕਰਨ ਡਏ ਆ। ਵੀਰ ਤੇਰੇ ਨੇ ਜਿੱਦਾਂ ਤੇਰੀਆਂ ਗੱਲਾਂ ਸੁਣੀਆਂ ਨਾ, ਜੇ ਕਿਤੇ ਉਹੋ ਜਿਹਾ ਹੁੰਦਾ ਨਾ ਤਾਂ ਉਹਨੇ ਮਾੜੇ ਚੰਗੇ ਨੂੰ ਉਦਣ ਹੀ ਤੋਰ ਦੇਣਾ ਸੀ। ਫੇਰ ਵੀ ਅਸੀਂ ਅੱਗੇ ਲਾ ਕੇ ਡਏ ਆ ਕਰਨ। ਤੁਸੀਂ ਸਾਨੂੰ ਮਤਰੇਏ ਬਣਾ ਛੱਡਿਆ ਸੀ ਮਾਵਾਂ ਧੀਆਂ ਨੇ, ਪਰ ਮੈਂ ਤੈਨੂੰ ਫੇਰ ਵੀ ਸਕੀ ਨਨਾਣ ਨਹੀਂ ਬਣਾਇਆ, ਤੇ ਉਹਨੇ ਤੈਨੂੰ ਭੈਣ ਬਣਾਇਆ ਵਾ। ਤੇ ਅਸੀਂ ਏਦਾਂ ਲੱਗੇ ਕਰਨ ਵੀ ਚਾਹ ਪਾਣੀ ਵੀ ਚੰਗਾ ਪਿਆਵਾਂਗੇ ਹਰ ਇੱਕ ਨੂੰ, ਰੋਟੀ ਪਾਣੀ ਵੀ ਜਿੰਨੇ ਜੋਗੇ ਹੈਗੇ ਖਵਾਵਾਂਗੇ, ਤੇ ਪਰ ਹਾਂ ਗਲਤ ਕੰਮ ਨਹੀਂ ਕਰਨੀ। ਮੈਂ ਤੇਰੇ ਲਈ ਲਈ ਆ ਚੂੜਾ, ਤੇ ਵੇਖ ਲਾ, ਆ ਲੈ ਚੂੜਾ ਵੇਖ ਲਾ। ਤੇ ਪਰ ਇਹ ਵਾ ਜੇ ਕਿਤੇ ਜਿੱਦਾਂ ਦੀ ਹਰਕਤਾਂ ਕਰਨ ਡਏ ਸੀ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਨਾ, ਤੇ ਲੋਕਾਂ ਆਖਣਾ ਸੀ ਵੀ ਕੁੜੀ ਪਤਾ ਨੀ ਕਿੰਨੀ ਕੁ ਮਾੜੀ ਆ ਤੇ ਕੰਨੋਂ ਫੜ ਕੇ ਤੋਰਤੀ ਆ। ਅਸੀਂ ਫੇਰ ਵੀ ਲੋਕ ਲੱਜਿਆਂ ਕਰਨ ਡਏ ਆ ਵੀ ਕਿਸੇ ਨੂੰ ਚਾਹ ਪਾਣੀ ਕਾ ਚਾਰ ਜੀਅ ਘਰ ਸੱਦ ਕੇ ਤੇ ਪਿਆਵਾਂਗੇ ਤੇ ਬੂਹੇ ਉਠਾਲ ਦਾਂਗੇ ਤੈਨੂੰ।
ਤੁਹਾਨੂੰ ਵੀ ਭਾਬੀ ਪਤਾ ਹੀ ਆ ਨਾ ਕਿੰਨੀ ਕੁ ਮੈਂ ਮਾੜੀ ਆ। ਇਹ ਤੇ ਬਸ ਜਾਣ ਕੇ ਹੀ ਨਾ ਗਲਤਫਹਿਮੀ ਹੋ ਗਈ ਆ।
ਚੱਲ ਕੋਈ ਨੀ, ਗਲਤ ਫਹਿਮੀ ਨੀ, ਹੁਣ ਆਹ ਰੱਖ ਲਾ ਸਾਂਭ ਕੇ ਬਾਰੀ ਵਿੱਚ ਇਹਨੂੰ।
ਪਰਮਾਤਮਾ ਤੇਰੇ ਦੁੱਖਾਂ ਨੂੰ ਵੀ ਆਪਣੀ ਝੋਲੀ 'ਚ ਪਾਉਂਦੀ ਆ, ਤੂੰ ਹੀ ਆ ਹੁਣ ਮੇਰੇ ਦੁੱਖਾਂ ਨੂੰ ਸੁੱਖਾਂ 'ਚ ਬਦਲਣ ਵਾਲਾ। ਤੇ ਮੈਂ ਰੱਬ ਦੇ ਭਾਣੇ 'ਚ ਹੀ ਰਹਿਣਾ ਵਾ। ਜੇ ਮੇਰੇ ਭਰਾ ਭਰਜਾਈ ਏਦਾਂ ਖੁਸ਼ ਵਾ ਨਾ ਤੇ ਕੋਈ ਗੱਲ ਨਹੀਂ, ਉਹ ਖੁਸ਼ ਰਹਿ ਲੈਣ, ਮੈਂ ਤੇ ਉਹਨਾਂ ਦੀ ਖੁਸ਼ੀ 'ਚ ਹੀ ਖੁਸ਼ ਵਾਂ।
ਭਾਬੀ ਆਪਣੀ ਨੂੰ ਨਾ ਫੋਨ ਲਾ ਕੇ ਤੇ ਵਧਾਈ ਦੇ ਦਿੰਨੀ ਆ, ਨਾਲੇ ਪੁੱਛਦੀ ਆ ਵੀ ਚੱਲਣ ਡਈਆਂ ਤੁਹਾਡੇ ਘਰ ਵੀ ਤਿਆਰੀਆਂ। ਫੋਨ ਚੁੱਕਣ ਨੀ ਡਈ, ਕੰਮ ਕੁਮ ਕਰਦੀ ਹੋਣੀ ਆ ਕੋਈ ਜ਼ਿਆਦਾ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ ਕੀ ਹਾਲ ਜੇ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਹਾਂਜੀ ਠੀਕ ਆ, ਤੇ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਬਹੁਤੀਆਂ ਬਹੁਤੀਆਂ ਗਾ।
ਹਾਂ ਵੇਖਿਆ ਨਾ ਤੇਰੀ ਨਨਾਣ ਪੱਕੀ ਓ, ਹਾਂ ਜਿੱਥੇ ਕੰਮ ਜਿਹੜਾ ਫੜ ਲੈਂਦੀ ਉਹਨੂੰ ਨੇਪਰੇ ਚਾੜ ਕੇ ਛੱਡਦੀ ਆ। ਤੇ ਤੂੰ ਮੈਨੂੰ ਉਦਣ ਗੁੱਸੇ ਨਾਲ ਬੋਲ ਗਈ ਸੀ ਤੇ ਤੇਰੇ ਕੋ ਨੀ ਇਹ ਨੇਪਰੇ ਚੜਨਾ, ਮੰਨਿਆ ਆਪਣੀ ਨਨਾਣ ਨੂੰ?
ਤੇ ਮੰਨ ਗਏ ਮੰਨ ਗਏ।
ਹਾਂ ਹੋਰ?
ਹਾਂਜੀ ਠੀਕ ਠਾਕ ਵਧੀਆ। ਤੇ ਮੇਰੀ ਗੱਲ ਸੁਣੋ, ਤੁਹਾਡੀ ਸੱਸ ਕੋੜੀ ਜੀ ਮੰਨ ਗਈ?
ਉਹ ਮੈਂ ਮਨਾ ਲੈਣੀ ਹੁੰਨੀ ਆ, ਉਹ ਤੂੰ ਛੱਡ ਦੇ ਗੱਲ, ਤੂੰ ਮੈਂ ਮਨਾਉਣਾ ਜਾਣਦੀ ਆ। ਤੇ ਮੇਰੀ ਸੁਣੋ ਹੁਣ ਗੱਲ, ਇੱਕ ਤੇ ਮੈਂ ਸੋਹਣਾ ਸੂਟ ਲੈਣਾ ਈ ਓ ਤੇ ਮੁੰਦਰੀ ਵੀ ਪਵਾਉਣੀ ਓ ਮੈਂ।
ਲੈ ਇਹ ਕਿਹੜੀ ਗੱਲ ਕੀਤੀ ਤੁਸੀਂ, ਸੋਹਣਾ ਬੜਾ ਸੂਟ ਬਣਾ ਕੇ ਦਵਾਂਗੇ, ਮੁੰਦਰੀ ਪਾਵਾਂਗੇ।
ਤੇ ਏਦਾਂ ਵਾ ਵੀ ਭਾਜੀ ਆਪਣੇ ਦੇ ਕੱਪੜੇ ਸਵਾਦ ਦੇ ਲਿਆਵੀਂ, ਇਹ ਨਾ ਹੋਵੇ ਘਰੋਂ ਪੈਂਟ ਸ਼ਰਟ ਤੈਨੂੰ ਲਾ ਕੇ ਤੇ ਸਾਨੂੰ ਦੇ ਦੇਵੇਂ ਤੋਰ ਦੇਵੇਂ, ਇਹ ਨੀ ਮੈਂ ਕੰਮ ਕਰਨਾ।
ਨਾ ਨਾ।
ਵਧੀਆ ਬਣਾ ਕੇ ਦੇਵਾਂਗੇ ਕੱਪੜੇ, ਜਿੱਦਾਂ ਦੇ ਤੁਸੀਂ ਕਹਿਣਗੇ ਉਦਾਂ ਦੇ ਤੁਹਾਨੂੰ ਬਣਾ ਕੇ ਦੇਵਾਂਗੇ ਕਿ ਤੁਸੀਂ ਇੰਨਾ ਕੰਮ ਕਰ ਦਿੱਤਾ।
ਹਾਂ।
ਮੇਰੇ ਭਰਾ ਦਾ ਘਰ ਵਸਾਤਾ ਨਾਲੇ ਤੁਸੀਂ।
ਚਲੋ ਵਧੀਆ ਵਾ ਤੇ ਚਲ ਠੀਕ ਆ, ਕਰੋ ਤਿਆਰੀਆਂ।
ਠੀਕ ਆ, ਹੋਰ ਸਾਰਾ ਘਰ ਪਰਿਵਾਰ ਠੀਕ ਠਾਕ ਆ ਸਾਰੇ?
ਸਭ ਸਭ ਠੀਕ ਠਾਕ ਵਧੀਆ।
ਹਾਂ, ਤੇ ਭਾਜੀ ਨੇ ਤਾਂ ਉਦੋਂ ਜਵਾਬ ਦੇ ਦਿੱਤਾ ਸੀ, ਕਹਿੰਦੇ ਜੋ ਕਰਨਾ ਬੇਬੇ ਬਾਪੂ ਨੇ ਕਰਨਾ ਸਾਡੇ ਨੇ।
ਉਹ ਤੂੰ ਛੱਡ ਦੇ ਗੱਲ ਤੂੰ, ਉਹ ਵੀ ਥੋੜੇ ਜਿਹੇ ਤੈਨੂੰ ਪਤਾ, ਤੈਨੂੰ ਮੈਂ ਬਾਅਦ ਚ ਕਿਤੇ ਬਹਿ ਕੇ ਦੱਸੂਗੀ ਸਾਰੀ ਗੱਲ ਆਪਣੀ ਘਰ ਦੀ। ਉਹ ਹੁਣ ਐਡੀ ਫੋਨ ਤੇ ਨਹੀਂ ਹੁੰਦੀ, ਫੇਰ ਇੱਥੇ ਕਿਤੇ ਕੰਨੀ ਬੁਣੀ ਲੱਗੀਆਂ ਹੋਣਗੀਆਂ ਤੇ ਸੁਣ ਲੈਣਾ, ਆਖਣਾ ਭਰਜਾਈ ਨਾਲ ਪਤਾ ਨਹੀਂ ਕੀ ਗੱਲਾਂ ਕਰਨ ਡਈ ਆ।
ਠੀਕ ਹੈ ਠੀਕ ਹੈ, ਚਲੋ ਕੋਈ ਨੀ, ਵਧੀਆ ਆ।
ਹਾਂ। ਹਾਂ ਚਲੋ ਠੀਕ ਆ ਫਿਰ ਹੈਂ।
ਚੰਗਾ ਚੰਗਾ ਦੀਦੀ, ਸਤਿ ਸ੍ਰੀ ਅਕਾਲ।
ਚਲੋ ਉਹ ਸਤਿ ਸ਼੍ਰੀ ਅਕਾਲ। ਲੈ ਭਰਜਾਈ ਆਪਣੀ ਤੈਨੂੰ ਦਿੱਤਾ ਹੀ ਦੱਸ ਤੇ ਖੁਸ਼ ਤੇ ਬੜੀ ਆ, ਕਹਿੰਦੀ ਤੇਰੀ ਸੱਸ ਮੰਨ ਗਈ। ਮੈਂ ਤਾਂ ਸੱਸ ਨੂੰ ਮਨਾ ਲਾਂ ਮਿੰਟ ਚ ਉਹਦੇ ਵਿੱਚ, ਇਹਨਾਂ ਦੇ ਕੀ ਆ, ਇਹਨਾਂ ਨੂੰ ਮਨਾਉਣਾ ਕਿਤੇ ਮੇਰਾ ਤੇ ਚੁਟਕੀ ਦਾ ਕੰਮ ਵਾ।
ਕਵਲ ਬਸ ਕਰ ਹਾਂ ਪੁੱਤ, ਕੱਚੀਆਂ ਅੰਬੀਆਂ ਦਾ ਅਚਾਰ ਕਿੰਨਾ ਕੁ ਚਿਰ ਰਹਿੰਦਾ ਹੁੰਦਾ ਵਾ? ਇਹ ਥੋੜਾ ਚਿਰ ਹੀ ਰਹਿੰਦਾ ਹੁੰਦਾ, ਇਹ ਖਰਾਬ ਹੋ ਜਾਂਦਾ ਹੁੰਦਾ ਵਾ ਛੇਤੀ।
ਮੈਂ ਵੀਰ ਜੀ ਨੂੰ ਬੜਾ ਪਸੰਦ ਵਾ ਤੇ ਚੱਲ ਛੁੱਟੀ ਆਏ ਚਾਰ ਦਿਨ ਤੇ ਉਹਨਾਂ ਨੇ ਖਾ ਖੂ ਲੈਣਾ ਵਾ।
ਚੱਲ ਇਹ ਤੇ ਤੂੰ ਖਾ ਖੂ ਲੈਣਾ ਵਾ, ਕੋਈ ਗੱਲ ਨਹੀਂ। ਤੇ ਮੈਨੂੰ ਇੱਕ ਗੱਲ ਹੋਰ ਦੱਸ, ਜਿਹੜਾ ਤੇਰੇ ਲਈ ਸਮਾਨ ਲਿਆਏ ਆ ਤੇਰੇ ਪਸੰਦ ਵਾ ਨਾ? ਜੇ ਨਹੀਂ ਪਸੰਦ ਤੇ ਪੁੱਤ ਝਿਜਕਣ ਦੀ ਕੋਈ ਲੋੜ ਨਹੀਂ, ਤੂੰ ਮੈਨੂੰ ਦੱਸ। ਹੋਰ ਤੇ ਸਾਡੀਆਂ ਨਹੀਂ ਮਨ ਹੋਈਆਂ, ਇਹ ਤੇਰੀਆਂ ਮੈਂ ਸਾਰੀਆਂ ਰੀਝਾਂ ਪੂਰੀਆਂ ਕਰੂੰਗੀ, ਜੋ ਵੀ ਤੂੰ ਆਖੇਂਗੀ।
ਨਹੀਂ ਮੰਮੀ, ਮੈਨੂੰ ਕੁਝ ਨਹੀਂ ਚਾਹੀਦਾ, ਜੋ ਵੀ ਵੀਰ ਭਾਬੀ ਨੇ ਲਿਆਤਾ ਵਾ ਨਾ ਮੇਰੇ ਵਾਸਤੇ ਠੀਕ ਹੀ ਠੀਕ ਵਾ, ਤੇ ਮੇਰੀ ਪਸੰਦ ਨਾ ਪਸੰਦ ਨਾਲੇ ਚੱਲਣੀ ਤੇ ਹੈ ਨਹੀਂ ਆ। ਜੋ ਵੀ ਵੀਰ ਭਾਬੀ ਨੇ ਲਿਆਂਦਾ ਵਾ ਜਾਂ ਉਹਨਾਂ ਨੇ ਕਹਿਣਾ ਵਾ, ਹੋਣਾ ਤੇ ਉਹੋ ਹੀ ਆ ਇਹ ਘਰ ਦੇ ਵਿੱਚ।
ਪੁੱਤ ਉਹ ਹੋਣਾ ਵਾ ਤੇ ਕੋਈ ਗੱਲ ਨਹੀਂ, ਮੈਂ ਐਡੀ ਵੀ ਨੀ ਗੀ ਰਹੀ ਵੀ ਮੈਂ ਕੁਛ ਨਾ ਕਰੂੰਗੀ। ਸਾਰੀਆਂ ਮੈਂ ਤੇਰੀਆਂ ਰੀਝਾਂ ਪ੍ਰੀਤਾਂ ਪੂਰੀਆਂ ਕਰਕੇ ਤੇ ਫੇਰ ਤੈਨੂੰ ਮੈਂ ਘੱਲੂੰਗੀ।
ਮੰਮੀ ਆ ਜਿਹੜੀ ਤੁਸੀਂ ਰੀਝਾਂ ਪ੍ਰੀਤਾਂ ਦੀ ਗੱਲ ਕਰਦੇ ਆ ਨਾ, ਇਹ ਨਾ ਕਰਿਆ ਕਰੋ ਵੀ। ਵੀਰ ਭਾਬੀ ਨੇ ਕਹਿਣਾ ਵਾ ਅਸੀਂ ਮੂਹਰੇ ਲਾ ਕੇ ਕਰਨ ਡਏ ਆ ਤੇ ਮਾਤਾ ਸਾਡਾ ਫੇਰ ਵੀ ਮੁੱਲ ਨਹੀਂ ਪਾਉਂਦੀ ਵੀ।
ਮੁੱਲ ਇਹਨਾਂ ਦਾ ਮੈਂ ਕੀ ਪਾਵਾਂ? ਇਹ ਮੇਰੇ ਨਾਲ ਬਹੁਤ ਨੇਕੀ ਕਰਨ ਡਏ ਆ। ਜੇ ਉਹ ਤੂੰ ਚੰਗੀ ਹੁੰਦੀ ਤੇ ਉਦਣ ਕੂ ਪੈਂਦੀ, ਤੇਰੀ ਸੱਚਾਈ ਸਾਹਮਣੇ ਆ ਜਾਂਦੀ। ਜੇ ਮੈਂ ਪਿਓ ਤੇਰੇ ਨੂੰ ਵੀ ਆਨੀ ਆ ਨਾ, ਉਹ ਵੀ ਮੇਰੇ ਵੱਲ ਅੱਖਾਂ ਕਰਦਾ ਵਾ। ਤੈਨੂੰ ਮੈਂ ਵੀਹ ਵਾਰੀ ਉਹਨੂੰ ਆਖਿਆ ਸੀ ਵੀ ਜਿੱਥੇ ਰਾਜ ਰਿਸ਼ਤਾ ਕਰਾਊ ਅਸੀਂ ਨਹੀਂ ਕਰਨਾ। ਇਹਨਾਂ ਨੇ ਉਹ ਗੱਲ ਕੀਤੀ ਆ ਨਾ, ਤੇ ਇਹਨਾਂ ਕਰਕੇ ਵਿਖਾਲੀ ਸਾਨੂੰ।
ਮੰਮੀ ਮੈਂ ਕਿੰਨੀਆਂ ਮਿੰਨਤਾਂ ਤਰਲੇ ਕੀਤੇ, ਸੁਣੀ ਮੇਰੀ ਇੱਕ ਵੀ? ਇਹ ਤੇ ਆਂਦੇ ਸੀ ਵੀ ਨਾ, ਜੋ ਅਸੀਂ ਕਹਿੰਦੇ ਉਹ ਸੱਚ ਵਾ, ਤੇ ਮੇਰੇ ਤੇ ਤੇ ਵਿਸ਼ਵਾਸ ਹੀ ਨਹੀਂ ਕੀਤਾ ਕਿਸੇ ਨੇ ਵੀ ਇਹ ਸਾਡੀ ਧੀ ਆ, ਥੋੜਾ ਬਹੁਤਾ ਆਪਣੇ ਨਿਆਣੇ ਤੇ ਵਿਸ਼ਵਾਸ ਵੀ ਤੇ ਕਰਨਾ ਚਾਹੀਦਾ ਵਾ ਨਾ।
ਉਹ ਗੱਲ ਇਹਨਾਂ ਨੂੰ ਤੇ ਅਕਲ ਹੀ ਹੈ ਨਹੀਂ ਕੋਈ ਵੀ ਲੋਕੀ ਆਪਣੇ ਧੀ ਪੁੱਤ ਦੀ ਗੱਲ ਤਾਂ ਨੀ ਚੁੱਕਦੇ ਆ। ਇਹਨਾਂ ਤੇ ਆਉਂ ਡਾਈ ਆ, ਪਤਾ ਨਹੀਂ ਗੱਲ ਕਿੱਧਰ ਦੀ ਕਿੱਧਰ ਦੀ ਨਹੀਂ, ਇਹਨਾਂ ਨੇ ਤੇ ਐ ਹਵਾ ਹੀ ਬਣਾਤੀ ਕਿਤੇ।
ਤੇ ਚਲੋ ਹਵਾ ਵੀ ਬਣਾਓ, ਜੇ ਸੱਚੀ ਗੱਲ ਹੋਵੇ ਫੇਰ ਤੇ ਬਣਾਓ, ਤੇ ਇਹ ਤੇ ਝੂਠੀ ਨੂੰ ਹੀ ਹਵਾ ਬਣਾਤਾ ਵਾ।
ਉਹ ਤੇ ਮੈਂ ਆਖਣ ਡਈ ਆ ਵੀ ਝੂਠੀ ਨੂੰ ਬਣਾਤਾ ਵਾ। ਕੋਈ ਗੱਲ ਵਿੱਚ ਹੋਵੇ, ਕੋਈ ਬੰਦਾ ਉਹਦਾ ਕੋਈ ਅਸਰ ਕੱਢੇ, ਫੇਰ ਹੋਵੇ ਵੀ ਆਪਾਂ ਗੱਲ ਕਰਨੀ ਆ। ਤੇ ਗੱਲ ਕਰਨ ਲੱਗੇ ਕੋਈ ਸ਼ਰਮ ਨਹੀਂ ਆਈ? ਉਤਾਂ ਦਾ ਹੀ ਮੁੰਡਾ ਜਿਹਨੇ ਕਿਤੇ ਹੱਥੀਂ ਪੈਂਦਾ ਸੀਗਾ।
ਵੀਰ ਵੀ ਆਪਣੀ ਜਗ੍ਹਾ ਮੰਮੀ ਠੀਕ ਹੀ, ਕਿਹੜਾ ਭਰਾ ਵਾ ਜਿਹੜਾ ਆਪਣੀ ਭੈਣ ਦੀ ਏਡੀ ਵੱਡੀ ਗਲਤੀ ਬਰਦਾਸ਼ਤ ਕਰ ਲੂਗਾ? ਉਹ ਵੀ ਉਹਨਾਂ ਨੇ ਅੱਖੀਂ ਲੈਟਰ ਵੇਖ ਲਿਆ, ਸਾਨੂੰ ਨੀ ਪਤਾ ਵੀ ਉਹ ਕਿੱਥੋਂ ਆਇਆ, ਕਿੰਨੇ ਰੱਖਿਆ। ਚੱਲ ਜਿੰਨੇ ਵੀ ਕੀਤਾ ਵਾ ਕੀਤਾ ਤੇ ਗਲਤੀ ਆ, ਪਰ ਉਹਨਾਂ ਨੂੰ ਤੇ ਸਹੀ ਲੱਗਾ ਨਾ, ਤਾਂ ਕਰਕੇ ਉਹ ਮੇਰੇ ਦੁਆਲੇ ਹੋਣ ਡਏ ਸੀ।
ਤੂੰ ਵੀ ਨਾ, ਮੈਂ ਐਡੀ ਧੀ ਮੇਰੀ ਭੋਲੀ ਆ, ਕਿਤੇ ਕੋਈ ਗੱਲ ਜਾਣਦੀ ਨੀ ਗੀ, ਸੱਚ ਹੀ ਮਿੱਥ ਲੈਂਦੀ ਆ ਵੀ ਖਰੇ ਸੱਚ ਹੀ ਆ। ਉਦਣ ਹੀ ਤੂੰ ਕੂ ਪੈਂਦੀ, ਆਹ ਕੰਮ ਨਾ ਹੁੰਦੇ ਜਿਹੜੇ ਇਹਨਾਂ ਨੇ ਕਰਾਤੇ ਆ। ਤੂੰ ਮਾੜੀ ਜੀ ਨਾ ਕਰ ਦਿੰਦੀ ਆ ਵੀ ਮੈਂ ਨਹੀਂ ਇਹ ਰਿਸ਼ਤਾ ਕਰਨਾ, ਤੂੰ ਕਰਦੀ ਤੇ ਸਾਰੇ ਕੰਮ ਹੋ ਜਾਣੇ ਸੀਗੇ। ਲੋਕੀ ਕੀ ਸੋਚਣਗੇ ਵੀ ਇਹਨਾਂ ਦੀ ਕੁੜੀ 'ਚ ਕੀ ਕੱਜ ਵਾ ਜਿਹੜਾ ਇਹਨਾਂ ਦਵਾਜੂ ਨਾਲ ਵਿਆਹ ਤੀ। ਤੇ ਜੇ ਮੈਂ ਕੁ- ਬੋਲਦੀ ਹਾਂ ਤੇ ਫੇਰ ਆਂਦੇ ਵੀ ਇਹ ਕੁੜੀ ਦੀਆਂ ਸਾਈਡਾਂ ਲੈਂਦੀ ਆ, ਐਡੀ ਵੱਡੀ ਕੁੜੀ ਨੇ ਗਲਤੀ ਕਰਤੀ ਆ ਤੇ ਫੇਰ ਵੀ ਮਾਂ ਉਹਦੇ ਵੱਲ ਦੀ ਗੱਲ ਕਰਦੀ ਆ।
ਆਪਾਂ ਵਿਆਹ ਦੀਆਂ ਤੇ ਤਿਆਰੀਆਂ ਕਰੀ ਜਾਂਦੇ ਆ, ਆਪਾਂ ਕਵਲ ਨਾਲ ਕਿਤੇ ਧੱਕਾ ਤਾਂ ਨਹੀਂ ਕਰਨ ਦੇ? ਕਵਲ ਕੁਆਰੀ ਕੁੜੀ ਆ, ਉਹ ਦਵਾਜੂ ਆ, ਇੱਕ ਉਹਦਾ ਮੁੰਡਾ ਵੀ ਆ, ਕਿਤੇ ਸੋਚੀ ਨਾ ਵਿਚਾਰੀ ਮੁੜ ਕੇ ਹੜਨਾ ਵੀ ਇਹਦਾ ਭਰਾ ਮੇਰਾ ਬਹੁਤ ਧੱਕਾ ਕਰ ਗਿਆ।
ਨਹੀਂ ਧੱਕਾ ਉਹ ਨਹੀਂ ਸੋਚਦੀ ਵੀ ਨਹੀਂ ਗੀ, ਸਿਆਣੀ ਆ ਕੁੜੀ, ਐਡੀ ਕੋਈ ਗੱਲ ਵੀ ਨਹੀਂ ਹੈਗੀ, ਪਰ ਤੁਹਾਨੂੰ ਮੰਨਦੇ ਤੁਹਾਡੀ ਭੈਣ ਵਾ, ਦੁੱਖ ਆਉਂਦਾ ਹੈ ਵੀ ਆ, ਠੀਕ ਵਾ। ਬਾਕੀ ਦੂਜੀ ਗੱਲ ਇਹ ਵਾ, ਜੇ ਕੁਵਾਰੀ ਆ ਤੇ ਅਸੀਂ ਮੁੰਡਾ ਵੀ ਕੁਵਾਰਾ ਕਿੱਦਾਂ ਲੱਭਣੇ? ਕਿਉਂ ਵੇਖੋ ਇਹਦੀ ਉਮਰ ਵੀ ਕਿੰਨੀ ਆ, ਤੇ ਜਿਹੜਾ ਮੇਰੀ ਭਰਜਾਈ ਦਾ ਭਰਾ ਵਾ ਨਾ, ਤੁਹਾਨੂੰ ਪਤਾ ਕਿੱਡੀ ਸੋਹਣੀ ਨੌਕਰੀ ਕਰਦਾ, ਭਾਵੇਂ ਉਹਦਾ ਬੱਚਾ ਵੀ ਆ, ਘਰ ਬਾਰ ਵੀ ਸੋਹਣਾ ਬਣਿਆ, ਇਹ ਆ ਵੀ ਰਾਜ ਕਰੂਗੀ ਉੱਥੇ।
ਮਾਂ ਨੂੰ ਤੇ ਦੁੱਖ ਆਉਂਦਾ ਹੀ ਆ, ਤੁਸੀਂ ਮਾਂ ਵਾ, ਤੁਹਾਨੂੰ ਮੇਰਾ ਦੁੱਖ ਵਾ। ਜਿਹੜਾ ਤੁਸੀਂ ਕਹਿਣ ਡਏ ਆ ਵੀ ਤੂੰ ਬੋਲੀ ਨੀ ਇਹਨਾਂ ਦੇ ਅੱਗੇ, ਕਿੰਨਾ ਕੁ ਬੋਲ ਬੋਲ ਕੇ ਅੱਗੇ ਵੇਖਿਆ ਹੀ ਆ, ਮੰਨਦੇ ਮੇਰੀ ਕੋਈ ਗੱਲ ਸੁਣਦੇ ਆ? ਜੇ ਮੈਂ ਕਹਿੰਦੀ ਨਹੀਂ ਕਰਨਾ ਤੇ ਫਿਰ ਉਹਦੇ ਵਿੱਚ ਵੀ ਤੁਸੀਂ ਦੁਖੀ ਹੋਣਾ ਸੀ। ਇਹਨਾਂ ਨੇ ਤੁਹਾਡੀ ਕਦਰ ਨਹੀਂ ਕਰਨੀ ਮਾਸਾ ਵੀ, ਭਾਬੀ ਤੇ ਅੱਗੇ ਨੀ ਤੁਹਾਡਾ ਮੁੱਲ ਪਾਉਂਦੇ ਵੀ। ਇਹ ਤੋਂ ਚੰਗਾ ਵਾ ਵੀ ਮੈਂ ਵਿਆਹੀ ਜਾਊਂਗੀ, ਆਪਣੇ ਘਰ ਜਾਊਂਗੀ ਤੇ ਤੁਹਾਡਾ ਤੇ ਸਾਹ ਸੌਖਾ ਰਹੂਗਾ।
ਮੇਰਾ ਸਾਹ ਸੌਖਾ ਹੀ ਆ, ਜੇ ਮੇਰੀ ਧੀ ਸੌਖੀ ਰਹੂਗੀ ਨਾ ਤੇ ਮੈਂ ਵੀ ਸੌਖੀ ਆ। ਜੇ ਮੇਰੀ ਧੀ ਔਖੀ ਤੇ ਮੈਂ ਕਾਹਦੀ ਸੌਖੀ ਆ?
ਮੈਨੂੰ ਪਤਾ ਵਾ ਨਾ ਭਾਬੀ ਨੇ ਤੁਹਾਨੂੰ ਨਹੀਂ ਜੀਣ ਦੇਣਾ ਵੀ, ਤੇ ਮੈਂ ਨਹੀਂ ਚਾਹੁੰਦੀ ਕਿ ਬੁੱਢੇ ਬਾਰੇ ਤੁਹਾਨੂੰ ਧੱਕੇ ਪੈਣ ਵੀ। ਜੇ ਮੈਂ ਭਾਬੀ ਦੀਆਂ ਅੱਖਾਂ ਸਾਹਮਣੇ ਰਹੀ ਨਾ ਤੇ ਉਹਨਾਂ ਨੇ ਆ ਜਿਹੜੀ ਮੇਰੇ ਤੇ ਤੋਹਮਤ ਲਾਤੀ ਆ ਨਾ, ਇਹੋ ਹੀ ਤੁਹਾਨੂੰ ਸੁਣਾਈ ਜਾਣੀ, ਤੇਰੀ ਧੀ ਨੇ ਆਹ ਕੀਤਾ ਤੇ ਤੇਰੀ ਧੀ ਨੇ ਆਹ ਕੀਤਾ ਵੀ। ਮੈਂ ਤੇ ਮੰਮੀ ਕਰਮਾਂ ਦੀ ਮਾਰੀ ਆ, ਮੈਂ ਤੇ ਤੁਹਾਡਾ ਵੀ ਅੱਗ ਮਾਰਿਆ ਵਾ, ਨਾ ਮੈਂ ਜੰਮਦੀ ਤੇ ਨਾ ਮੈਂ ਤੁਹਾਡੇ ਨਾਲ ਇਹ ਘਰ ਦੇ ਵਿੱਚ ਆਉਂਦੀ। ਤੁਸੀਂ ਤੇ ਆਪਣੀ ਜ਼ਿੰਦਗੀ ਚੰਗੀ ਬਤੀਤ ਕਰਦੇ, ਖੁਰੇ ਤੁਹਾਨੂੰ ਕੋਈ ਚੰਗਾ ਘਰ ਬਾਰ ਮਿਲ ਹੀ ਜਾਂਦਾ।
ਰਾਜ ਤੂੰ ਰਾਜ ਤੇ ਕਹਿੰਦੀ ਕਰੂਗੀ ਵੀ ਘਰ ਬੜਾ ਸੋਹਣਾ ਵਾ, ਚੰਗਾ ਵਾ, ਪਰਿਵਾਰ ਵੀ ਚੰਗਾ ਵਾ, ਪਰ ਫਿਰ ਵੀ ਮੈਨੂੰ ਦਿਨ ਰਾਤ ਇਹੋ ਝੋਰਾ ਲੱਗਾ ਰਹਿੰਦਾ ਵਾ ਵੀ ਕੁੜੀ ਆਪਾਂ ਪਾਲੀ ਆ, ਸਾਡੇ ਘਰ ਰਹਿੰਦੀ ਰਹੀ ਆ, ਸਾਨੂੰ ਬਾਪ- ਬਾਪੂ ਕੀ ਆਖੂਗਾ, ਬੇਬੇ ਕੀ ਆਖੂਗੀ ਵੀ ਇੱਕ ਮੁੰਡਾ ਹੈ ਤੇ ਦੁਆਜੂ ਹੀ ਆ ਨਾ।
ਨਹੀਂ ਕੁਛ ਵੀ ਕਹਿੰਦੇ, ਪਤਾ ਕੀ ਚੱਕਰ ਵਾ, ਬਾਪੂ ਨੇ ਜਿੰਨੀ ਕਮਾਈ ਕੀ ਕਰ ਕੀਤੀ ਸੀ ਨਾ, ਉਹਨੇ ਸਾਰੀ ਹੂੰਝ ਕੂਚ ਕੇ ਉਹਦੇ ਲਾ ਦੇਣੀ ਆ। ਆਖਣਾ ਮੈਂ ਕੁੜੀ ਚੰਗੀ ਘਰ ਵਿਆਹ ਦਾ, ਤੇ ਚੱਲ ਅਸੀਂ ਮਾੜਾ ਮੋਟਾ ਚਾਹ ਪਾਣੀ ਪਿਆਲ ਕੇ ਨਾ ਤੇ ਉਹਨੂੰ ਬੂਹਿਓਂ ਠਾਲ ਦਿੰਨੇ ਆ। ਜਿੱਦਾਂ ਉਹਨਾਂ ਨੇ ਵਧੀਕੀਆਂ ਕੀਤੀਆਂ ਸੀ ਨਾ, ਜੇ ਕਿਤੇ ਉਹਨਾਂ ਨੂੰ ਰਿਸ਼ਤੇ ਨੂੰ ਪਤਾ ਲੱਗ ਗਿਆ ਨਾ, ਭਰਾ ਉਹਦੇ ਨੂੰ, ਭਰਜਾਈ ਮੇਰੇ ਦੇ ਨੂੰ, ਵੀ ਇਹਨਾਂ ਦੀ ਕੁੜੀ ਦੇ ਲੱਛਣ ਮਾੜੇ ਸੀ, ਉਹਨਾਂ ਇਹ ਨਾ ਹੋਵੇ ਕਿਤੇ ਪੈਰ ਤੇ ਸਾਨੂੰ ਜਵਾਬ ਦੇਣ ਤੇ ਸਾਡੇ ਲੜ ਪੱਲੇ ਨਹੀਂ ਕੁਝ ਵੀ ਰਹਿਣਾ, ਤੇ ਮੁੜ ਕੇ ਕਿਤੇ ਰਿਸ਼ਤਾ ਨਹੀਂ ਜੇ ਹੋਣਾ ਇਹਦਾ।
ਨੀ ਘਰ ਬਾਹਰ ਤੇ ਚੰਗਾ ਸੀ, ਤੇਰਾ ਪਿਓ ਵੀ ਬਥੇਰੀ ਇੱਜ਼ਤ ਕਰਦਾ ਸੀ ਤੇ ਮੁੰਡਾ ਵੀ ਮੰਮੀ ਮੰਮੀ ਕਰਦਾ ਸੀਗਾ। ਜੋ ਇਹਨੂੰ ਪੜ੍ਹਾਇਆ ਲਿਖਾਇਆ ਬਾਹਰ ਘੱਲਿਆ, ਤੇ ਜੇ ਮੈਂ ਵਿਆਹ ਲਿਆ, ਆਹ ਜਿਹੜੀ ਪੁੱਠੇ ਪੈਰਾਂ ਵਾਲੀ ਆਈ ਹੈ ਨਾ, ਇਹਨੇ ਤੇ ਸਾਡੀ ਬੁਰਕੀ ਵੀ ਸੰਗ ਚੋਂ ਕੱਢਣੀ ਤਿਆਰ ਕਰ ਲਈ ਆ। ਇਹ ਨੀ ਕਿਸੇ ਬੰਨੇ ਸਾਨੂੰ ਲੱਗਣ ਦਿੰਦੀ, ਇਹਦੇ ਸਾਰੇ ਸਿਆਪੇ ਪਵਾੜੇ ਆ।
ਮੰਮੀ ਤੁਹਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ ਆ, ਉਹਨਾਂ ਨੂੰ ਸਿਰਫ ਮੈਂ ਰੜਕਦੀ ਆ ਵੀ ਇਹ ਪਿੱਛੋਂ ਲੈ ਕੇ ਆਏ ਆ।
ਤੇ ਇਸੇ ਕਰਕੇ ਤੇ ਮੈਂ ਕਹਿਣ ਡਈ ਆ ਵੀ ਮੇਰੀ ਕਿਸਮਤ ਜਿੱਦਾਂ ਦੀ ਹੈਗੀ ਆ ਉਦਾਂ ਦੀ ਰਹਿਣ ਦੋ ਵੀ, ਮੈਂ ਵਿਆਹ ਕੇ ਆਪਣੇ ਘਰ ਚਲ ਜੂੰਗੀ ਨਾ ਤੇ ਸਾਰੇ ਸੌਖੇ ਹੋ ਜਾਣੇ ਆ।
ਨਹੀਂ ਤੇ ਪਿੱਛੋਂ ਕਿਹੜੀ ਹੁਣ ਆਈ ਆ? ਉਦੋਂ ਦੀ ਪਿੱਛੋਂ ਆਈ, ਨਾਲ ਹੀ ਆਈ ਆ, ਗੱਲ ਕਰਕੇ ਹੀ ਲਿਆਂਦੀ ਸੀ ਵੀ ਵਿਆਹੁਣੀ ਵੀ ਆ ਤੇ ਸਾਰੇ ਕੰਮ ਇਹਦੇ ਕਰਨੇ ਆ।
ਉਹ ਤੇ
ਪਿਓ ਤੇਰਾ ਤੇ ਨਹੀਂ ਨਾ ਕੋਈ ਗੱਲ ਕਰਦਾ। ਨਾਲੇ ਧੀਏ ਮੇਰੇ ਦਿਲ ਨੂੰ ਬੜੀ ਸੱਟ ਵੱਜਦੀ ਵੀ ਜੇ ਮੇਰੇ ਲੇਖ ਰੱਬ ਨੇ ਦਵਾਜੂ ਨਾਲ ਲਿਖੇ ਸੀ ਤੇ ਤੇਰੇ ਵੀ ਉਹ ਲਿਖਤੇ। ਮੈਂ ਪੁੱਤ ਪਾਲਣ ਦੀ ਚੋਰ ਹੋਈ ਤੇ ਵੇਖ ਲੈ ਮੇਰੇ ਨਾਲ ਕੀ ਕੁਛ ਬਣ ਡਿਆ, ਤੇਰੇ ਨਾਲ ਘਲੇ ਕੱਲ ਨੂੰ ਕੀ ਕੁਛ ਬਣਨਾ ਵਾ।
ਨਹੀਂ ਮੰਮੀ, ਤੁਸੀਂ ਮੇਰੀ ਨਾ ਇੰਨੀ ਫਿਕਰ ਪਰਵਾਹ ਕਰਿਓ ਵੀ, ਮੈਂ ਔਖੀ ਸੌਖੀ ਆਪਣੇ ਘਰ ਰਹਿ ਲੂੰਗੀ ਤੇ ਤੁਸੀਂ ਭਾਬੀ ਨਾਲ ਐਵੇਂ ਲੜਿਆ ਨਾ ਕਰਿਓ ਵੀ। ਐਵੇਂ ਨਿੱਕੀ ਨਿੱਕੀ ਗੱਲ ਤੇ ਉਹ ਮੇਰੇ ਵੱਲੋਂ ਕੁਛ ਕਹਿਣ ਤੇ ਤੁਸੀਂ ਨੋਕ ਝੋਕ ਕਰਦੀਆਂ ਰਵੋ। ਤੁਹਾਡੇ ਸਾਥ ਨਾ ਭਾਬੀ ਨਹੀਂ ਦੇਣਾ ਵਾ, ਉਹਨੇ ਦੁੱਖ ਸੁੱਖ ਵੇਲੇ ਤੁਹਾਡੇ ਕੰਮ ਆਉਣਾ ਵਾ। ਮੈਂ ਤੇ ਆਪਣੇ ਘਰੋਂ ਚੱਲ ਕੇ ਆਉਣਾ ਤੇ ਉਹਨੇ ਹਰ ਵੇਲੇ ਤੁਹਾਡੇ ਲਾਗੇ ਰਹਿਣਾ, ਉਹਨੇ ਰੋਟੀ ਪਾਣੀ ਚਾਹ ਪਾਣੀ ਦੇਣਾ ਵਾ ਤੁਹਾਨੂੰ।
ਉਹ ਚਾਹ ਪਾਣੀ ਦਿੰਦੀ ਜਿੰਨਾ ਕੁ ਅੱਗੇ ਦਿੰਦੀ ਉਹਨਾਂ ਕੀ ਉਹਨੇ ਮੁੜ ਕੇ ਦੇਣਾ ਨਾ। ਅੱਗੇ ਤੇ ਤੈਨੂੰ ਸਾਨ ਕਰ ਛੱਡਦੀ ਤੇ ਹੁਣ ਮੈਨੂੰ ਹੱਥ ਲੂਣੇ ਪੈਣੇ ਆ। ਤੈਨੂੰ ਪਤਾ ਹੀ ਆ ਜਿੰਨੀ ਕੋ ਉਹਨੇ ਰੋਟੀ ਪੁੱਛਣੀ ਕਿਸੇ ਨੂੰ ਤੇ ਖਵਾਲਣੀ ਆ। ਜੇ ਇੰਨੇ ਜੋਗੀ ਹੋਵੇ ਤੇ ਫਿਰ ਸਾਨੂੰ ਕੀ ਲੋੜ ਵਾ? ਐਵੇਂ ਆਪਾਂ ਡਏ ਆ ਵੀ ਹਾਏ ਸਾਡੀ ਧੀ ਨੇ ਚੱਲ ਜਾਣਾ ਤੇ ਸਾਡੇ ਜੀ ਨੂੰ ਕੋ ਹੋਣ ਡਿਆ ਵਾ।
ਮੈਂ ਕਿਹੜਾ ਰਿਸ਼ਤਾ ਤੋੜਨ ਨੂੰ ਕਹਿਣ ਡਿਆ, ਮੈਂ ਤੇ ਵਿਹਾਰੀ ਗੱਲ ਕਰ ਰਿਹਾ, ਆਪਸ ਵਿੱਚ ਹੀ ਕਰ ਰਹੇ ਆ, ਕਿਸੇ ਨੂੰ ਕਿਹੜਾ ਪਤਾ ਕੀ ਗੱਲ ਕਰ ਰਹੇ ਆ ਅਸੀਂ।
ਚੱਲ ਕੋਈ ਨਹੀਂ, ਆਵੇਂ ਨਾ ਸੋਚੋ। ਜੇ ਬੇਬੇ ਬਾਪੂ ਨੂੰ ਪਤਾ ਲੱਗ ਗਿਆ ਨਾ, ਇਹ ਨਾ ਹੋਵੇ ਬੀਬੀ ਪੈਰ ਤੇ ਮੁੱਕਰ ਜੇ। ਉਹ ਤਾਂ ਅੱਗੇ ਆਫਰੀ ਫਿਰਨ ਡਈ ਆ, ਕੁੰਦੀ ਬੋਲਦੀ ਨਹੀਂ ਸਵਾਦ ਨਾਲ ਮੇਰੇ ਨਾਲ ਵੀ ਇਹ ਮੋਹਰੇ ਹੋ ਕੇ ਡਏ ਆ, ਇਹਨਾਂ ਮਾੜਾ ਲੱਭ ਦਿੱਤਾ ਵਾ, ਤਾਂ ਅਸੀਂ ਕੋਈ ਮਾੜਾ ਨੀਗਾ ਕੀਤਾ। ਨਾਲੇ ਸੋਚੋ ਮੇਰੀ ਇੱਕ ਗੱਲ, ਤੁਹਾਡੀ ਕਿਹੜੀ ਉਹ ਸਕੀ ਭੈਣ ਵਾ ਜਿਹਦੇ ਬਾਰੇ ਤੁਸੀਂ ਇੰਨਾ ਸੋਚਣ ਡੇ ਆ, ਦਿਮਾਗ ਤੇ ਬੋਝ ਪਾਉਣ ਡੇ ਆ। ਵਿਆਹੀ ਹੈ ਤੇ ਵਿਆਹੁਣ ਦੋ, ਮੈਂ ਕਿਹੜਾ ਮਾੜਾ ਕਰਨ ਡਈ ਆ, ਕਰਕੇ ਤੇ ਤੋਰ ਦੇਣੀ ਆ ਮੈਂ।
ਮੈਨੂੰ ਤਾਂ ਪੂਰਾ ਵਿਸ਼ਵਾਸ ਵਾ ਵੀ ਮੇਰੀ ਧੀ ਨੇ ਨਹੀਂ ਕੋਈ ਗਲਤ ਕੰਮ ਕੀਤਾ, ਪਰ ਜਿਹੜਾ ਰਾਜ ਨੇ ਤੇ ਮੇਜਰ ਨੇ ਤੇਰਾ ਗਲਤ ਨਾਂ ਲਾਤਾ ਨਾ, ਪਰ ਮਹਾਰਾਜ ਤੇ ਉੱਤੇ ਵੇਂਦਾ ਹੀ ਆ ਨਾ। ਐਵੇਂ ਤਾਂ ਨਹੀਂ ਸਿਆਣੇ ਆਖਿਆ ਢੇਰ ਵਾ ਹਨੇਰ ਨਹੀਂ।
ਚੱਲ ਕੋਈ ਨੀ ਮੰਮੀ, ਬਸ ਕਰੋ, ਏਦਾਂ ਮਨ ਨਾ ਖਰਾਬ ਕਰੋ ਵੀ। ਕਿਸੇ ਕੋ ਹੋ ਜੇ ਸੱਤ ਵਾਰੀ ਆਪਣੇ ਕੋਲੋਂ ਨਾ ਹੋਵੇ ਵੀ। ਤੁਸੀਂ ਨਾ ਤੁਹਾਡਾ ਨਹੁੰ ਪੁੱਤ ਵਾ ਤੇ ਉਹਨਾਂ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ ਵੀ। ਇਹੋ ਹੀ ਕਹੋ ਕਿ ਸਭ ਦਾ ਭਲਾ ਹੋਵੇ, ਸਭ ਦੇ ਭਲੇ 'ਚ ਹੀ ਅਸੀਂ ਭਲੇ ਆ।
ਮੈਂ ਤਾਂ ਭਲਾ ਹੀ ਮੰਗਦੀ ਆ, ਮੇਰੇ ਵਾਸਤੇ ਤੇ ਮੇਜਰ ਵੀ ਉਤਰਾਂ ਦਾ ਤੇ ਤੂੰ ਵੀ ਉਤਰਾਂ ਦੀ, ਪਰ ਉਹ ਨਹੀਂ ਨਾ ਸਮਝਦੇ ਧੀਏ। ਉਹ ਸਮਝਣ ਤੇ ਤਾਂ ਹੀ ਆ ਨਾ ਵੀ ਸਾਡੀ ਮਾਂ ਵਾ।
ਏਦਾਂ ਨਾ ਕਰੀ ਜਾਓ, ਸਮਝਦੇ ਆ ਵੀਰ ਜੀ, ਮਾਂ ਸਮਝਦੇ ਕਿਉਂ ਨਹੀਂ ਆ? ਓਦਾਂ ਤੁਹਾਡੇ ਦਿਲ 'ਚ ਨਾ ਵਹਿਮ ਬਹਿ ਗਿਆ ਵਾ। ਤੁਸੀਂ ਉਹਨਾਂ ਦੇ ਮਾਂ ਵੇਖੋ, ਤੁਹਾਡੀ ਉਹਨਾਂ ਨੇ ਕਿੰਨੀ ਸੇਵਾ ਕਰਿਆ ਕਰਨੀ ਆ।
ਇੱਕ ਮੇਰੀ ਧੀ ਦਾ ਕਿੱਡਾ ਹੌਸਲਾ ਵਾ, ਆਪਣੇ ਦੁੱਖ ਸਾਰੇ ਲੁਕਾ ਕੇ ਤੇ ਮੇਰੇ ਦੁੱਖ ਤਾਂ ਸੁਣ ਡਈ ਆ। ਧੀਏ ਮਾਫ ਕਰੀ ਮੈਨੂੰ, ਮੈਂ ਮਜਬੂਰ ਹਾਂ। ਮੈਂ ਤੇਰੀ ਗ- ਇਹ ਜ਼ਿੰਦਗੀ ਦੇ ਸਵਾਲ ਦੇ ਵਿੱਚ ਮੈਂ ਕੋਈ ਨਹੀਂ ਕਹਿ ਸਕਦੀ।
ਰਾਜ ਸਕੀ ਭੈਣ ਤੇ ਨਹੀਂ ਸਾਡੀ ਹੈਗੀ, ਪਰ ਲੋ- ਲੋਕ ਲੱਜਿਆਂ ਨੂੰ ਤੇ ਸਾਡੀ ਉਹ ਭੈਣ ਹੀ ਆ। ਸਾਡੇ ਘਰ ਕੰਮ ਕਰਦੀ ਰਹੀ ਆ, ਸ਼ੁਰੂ ਤੋਂ ਸਾਡੇ ਘਰ ਰੋਟੀ ਪਾਣੀ ਖਾਂਦੀ ਰਹੀ ਆ, ਸਾਨੂੰ ਵੀਰਾਂ ਵਾਂਗੂ ਸਮਝਦੀ ਸੀ, ਤੈਨੂੰ ਭਰਜਾਈ ਸਮਝਦੀ ਉਹ।
ਕੀ ਸੋਚੂਗੀ ਉਹ?
ਉਹ ਤੁਹਾਨੂੰ ਵੀਰ ਸਮਝਦੀ ਸੀ, ਮੈਨੂੰ ਤਾਂ ਕਦੀ ਉਹਨੇ ਭਰਜਾਈ ਕਿਤੇ ਮੂੰਹੋਂ ਲਫ਼ਜ਼ੀ ਫੁੱਟੀ ਨਹੀਂ ਕਿਤੇ ਭਰਜਾਈ ਤੇ ਇੱਕ ਦਿਨ ਵੀ ਨਹੀਂ ਮੈਨੂੰ ਉਹਨੇ ਕਿਹਾ। ਮੇਰੇ ਮੇਰੇ ਨਾਲ ਤਾਂ ਉਹਦੀ ਬਣਦੀ ਨਹੀਂ ਸੀ ਤੇ ਨਾ ਮੈਂ ਹੀ ਕਦੀ ਐਡਾ ਕਵਾਈ ਸੀ। ਤੇ ਉਹ ਬੇਬੇ ਜਿਹੜੀ ਸੀ ਨਾ, ਉਹ ਉਹਨੂੰ ਚੁੱਕਣਾ ਦੇਈ ਜਾਂਦੀ ਹੁੰਦੀ ਵੀ ਰਾਜ ਮਾੜੀ ਆ, ਰਾਜ ਮਾੜੀ ਆ। ਉਹ ਵੀ ਉਹਦੇ ਮਗਰ ਲੱਗ ਜਾਂਦੀ ਸੀ ਮੰਮੀ ਦੇ। ਤੇ ਜੇ ਮੈਂ ਕਹਿੰਦੀ ਸੀ ਕਵਲ ਨੂੰ ਵੀ ਫਲਾਨਾ ਕੰਮ ਕਰ ਲੈ, ਨਾ ਮੇਰੀ ਕੁੜੀ ਨੇ ਨਹੀਂ ਕਰਨਾ, ਮੇਰੀ ਕੁੜੀ ਨੇ ਨਹੀਂ ਕਰਨਾ। ਤੇ ਮੈਂ ਉਹਨੂੰ ਅਕਲ ਹੀ ਸਿਖਾਈ ਸੀ ਵੀ ਚੱਲ ਜਾ ਕੇ, ਤੇ ਹੁਣ ਬੜਾ ਸੋਹਣਾ ਰਿਸ਼ਤਾ ਹੋ ਗਿਆ ਵਾ, ਚੁੱਪ ਕਰਕੇ ਆ ਆਪਣਾ ਕੰਮ ਕਰੋ ਤੇ ਤਿਆਰੀ ਕਰੋ ਤੇ ਉਹਨੂੰ ਤੋਰੀਏ।
ਕੀ ਗੱਲ ਆ, ਤੂੰ ਇੰਨਾ ਮੂੰਹ ਫੁਲਾਇਆ ਵਾ? ਜੇ ਉਹ ਦੋਵੇਂ ਮੋਹਰੇ ਲਾ ਕੇ ਕਰਨ ਦੇ ਤੇ ਤੈਨੂੰ ਇਹਦੇ ਵਿੱਚ ਕੀ ਹੋਣ ਡਿਆ? ਤੂੰ ਇਹ ਵੱਖੀ ਤੋਂ ਹੀ ਐਵੇਂ ਆਵਾਜ਼ਾਰ ਹੋਈ ਆ।
ਆਵਾਜ਼ਾਰ ਨਾ ਹੋਵਾਂ ਤੇ ਕੀ ਕਰਾਂ? ਕਿੱਡਾ ਉਹ ਮੈਂ ਨੀ ਗੁੱਲ ਮੁੰਡਾ ਲੱਭਿਆ ਉਹਨਾਂ ਨੇ, ਦਵਾਜੂ ਲੱਭਤਾ ਵਾ ਤੇ ਤੁਹਾਨੂੰ ਉਹੋ ਹੀ ਚੰਗਾ ਲੱਭ- ਲੱਗਣ ਡਿਆ ਵਾ।
ਕੁ- ਕੁੜੀ ਦੀ ਵੀ ਉਮਰ ਵੇਖ ਲੈ ਵੀ ਕਿੱਥੇ ਗਈ ਆ, ਤੈਨੂੰ ਸਮਝ ਆਇਆ ਕੋਈ?
ਕੁੜੀ ਦੀ ਉਮਰ ਤੇ ਹੈਗੀ ਹੈ ਤੇ ਕੁਵਾਰੀ ਆ ਨਾ, ਦਵਾਜੂ ਤੇ ਨਹੀਂ ਨਾ। ਇਹੋ ਜਿਹੇ ਕੰਮ ਤੁਹਾਡੇ ਮੂੰਹੋਂ ਨੀ ਗੱਲਾਂ ਸੱਜਦੀਆਂ ਜਿਹੜੀਆਂ ਤੁਸੀਂ ਵੀ ਕਰੀ ਜਾਂਦੇ ਈ ਓ।
ਫੇ ਹੁਣ ਏਡੀ ਉਮਰ ਦਾ ਇਹ, ਅਹ, ਕੁਆਰਾ ਮੁੰਡਾ ਕਿੱਥੋਂ ਲੱਭਦੇ ਨੇ? ਉਹ ਗੱਲਾਂ ਕਰਨ ਡਈ ਆ ਇਹ।
ਮੇਰਾ ਨੀ ਮਨ ਵੱਜਦਾ ਤੇ ਤੁਸੀਂ ਸਾਰੀਆਂ ਤਿਆਰੀਆਂ ਕਰੀ ਜਾਂਦੇ, ਤੁਹਾਨੂੰ ਖਰੇ ਕਿੰਨੇ ਕੁ ਚਾਅ ਚੜੇ ਆ।
ਬਸ ਕਰ ਜੇ ਹੋ ਚੱਲਿਆ ਤੇ ਉਹਨਾਂ ਦੋਵਾਂ ਜੀਆਂ ਦੇ ਸਾਹਮਣੇ ਨਾ ਗੱਲ ਕਰਦੀ। ਸ਼ੁਕਰ ਕਰ ਵੀ ਜੋ ਕਰਨ ਡਏ ਆ ਨਾ ਤੇ ਉਹਨਾਂ ਨੂੰ ਕਰਨ ਦੇ। ਕੁੜੀ ਦੀ ਉਮਰ ਕਿੰਨੀ ਹੋ ਗਈ ਆ?
ਤਿਆਰੀਆਂ ਤੇ ਲਗਭਗ ਹੁਣ ਹੋਈਆਂ ਹੀ ਆ, ਪਰ ਮੈਂ ਨਾ ਦੋ ਤਿੰਨ ਸਾਈਆਂ ਦੇਣ ਵਾਲੀਆਂ ਵਾ, ਸਟਾਲਾਂ ਵਾਲਿਆਂ ਨੂੰ ਵੀ ਸਾਈਆਂ ਦੇਣੀਆਂ ਵਾ ਤੇ ਜਾਣਾ ਮੈਨੂੰ ਪੈਣਾ ਵਾ। ਹੁਣ ਮੈਂ ਜਾ ਕੇ ਸ- ਦੇ ਕੇ ਆਵਾਂ ਸਾਈਆਂ ਸਾਰਿਆਂ ਨੂੰ।
ਚੱਲ ਕੋਈ ਨਹੀਂ, ਕਰ ਲੋ ਜਿਹੜਾ ਕੰਮ ਕਰਨਾ, ਆਵੇਂ ਨਾ ਏਡਾ ਤਾਂ ਦੁੱਖ ਕਰੀ ਜੋ। ਜਿੱਦਾਂ ਦੀ ਮਾਲਾ ਹੈਗੀ ਨਾ, ਉਦਾਂ ਦੀ ਮਾਲਾ 'ਚ ਪਰੋ ਦਿੱਤੀ ਆ। ਉਹ ਕਿਹੜਾ ਹੀਰਾ ਸੀ ਜਿਹੜਾ ਵੀ ਮੋਤੀਆਂ ਦਾ ਸੀ ਵੀ ਉਹਨੂੰ ਜੜਨਾ ਸੀ ਘਰ ਦੇ ਵਿੱਚ ਰੱਖ ਰੱਖ ਕੇ। ਉਹਨੇ ਕਿਹੜਾ ਚੰਗੇ ਕੰਮ ਕੀਤੇ ਸੀ? ਇੱਕ ਨਾਲੇ ਆਂਢ ਗੁਆਂਢ ਪਤਾ ਲੱਗ ਜਾਂਦਾ ਨਾ ਤਾਂ ਸਾਡਾ ਨੱਕ ਨਹੀਂ ਰਹਿਣਾ। ਐਦਾਂ ਕਿਸੇ ਨੂੰ ਪਤਾ ਨਹੀਂਗਾ ਲੱਗਾ ਵੀ ਇਹਨੇ ਕੀ ਵਧੀਆ ਕੀ ਕੀਤੀ, ਕੀ ਨਹੀਂ ਕੀਤੀ। ਚੁੱਪ ਕਰਕੇ ਨਾ ਤੇ ਅੰਦਰੇ ਅੰਦਰੇ ਢੱਕੀ ਰਹਿਣ ਦੋ ਤੇ ਇਹਨੂੰ ਤੋਰ ਦਈਏ।
ਹੁਣ ਤੁਸੀਂ ਘਰ ਕੰਮ ਕਾਰ ਜਿਹੜੇ ਬੜੇ ਵਿਆਹ ਦੇ ਹੁੰਦੇ ਨਿੱਕੇ ਨਿੱਕੇ ਸਾਰੇ ਕਰੋ। ਠੀਕ ਹੈ, ਤੇ ਮੈਂ ਜਾਣਾ ਹੁਣ।
ਕੋਈ ਨਹੀਂ, ਮੈਂ ਕਰ ਲੈਣੇ ਆ ਸਾਰੇ, ਤੁਸੀਂ ਫਿਕਰ ਨਾ ਕਰੋ। ਚੱਲ ਕੋਈ ਨਹੀਂ, ਜਾਓ ਤੁਸੀਂ, ਹਾਂ ਕਰੋ।
ਠੀਕ ਠੀਕ ਠੀਕ।
ਜੇ ਮੈਂ ਮੁੰਡੇ ਨੂੰ ਕਹਾਂ ਨਾ ਵੀ ਮੁੰਡਾ ਕੁਆਰਾ ਲੱਭਣਾ, ਉਹਨਾਂ ਆਖਣਾ ਵੀ ਕੁੜੀ ਨੇ ਸਿੱਧ- ਵੀ ਕਿਹੜੇ ਸਿੱਧੇ ਕੰਮ ਕੀਤੇ ਆ ਜਿਹੜਾ ਤੂੰ ਕੁਆਰੇ ਮੁੰਡੇ ਭਾਲਦੇ ਫਿਰਦੇ ਈ ਹੋ।
ਤੁਸੀਂ ਤੇ ਉਹਨਾਂ ਦੇ ਹੀ ਹੋਏ ਮਰ ਚੱਲੇ ਈ ਓ। ਇੱਕ ਵਾਰੀ ਨੀ ਕਿਤੇ ਤੁਸੀਂ ਮੇਰੀ ਹਾਂ 'ਚ ਹਾਂ ਮਿਲਾਈ ਵੀ ਚੱਲ ਇਹ ਕੰਮ ਨਹੀਂ ਸਹੀ ਤੇ ਨਹੀਂ ਕਰਨਾ। ਜੋ ਉਹ ਆਂਦੇ ਆ ਨਾ, ਉਹੋ ਹੀ ਆਂਦੇ ਵੀ ਕੋਈ ਗੱਲ ਨਹੀਂ, ਜਿੱਥੇ ਉਹਨਾਂ ਨੇ ਪੈਰ ਰੱਖਤਾ ਨਾ, ਉਹੋ ਹੀ ਕੰਮ ਕਰਨਾ ਵਾ ਅਸੀਂ।
ਉਹ ਚੱਲ ਰਿਸ਼ਤੇਦਾਰੀ ਦੇ ਵਿੱਚ ਆ, ਸਾਰੇ ਮਿਲੇ ਗਲੇ ਆ, ਪਤਾ ਵਾ, ਇੰਨਾ ਨਾ ਫਿਕਰ ਕਰੀ ਜਾ ਵੀ ਚੰਗੇ ਆ, ਕੁਛ ਨਹੀਂ ਹੁੰਦਾ।
ਤੂੰ ਏਦਾਂ ਕਰ ਵੀ ਆਪਣੇ ਭੈਣ ਭਰਾਵਾਂ ਨੂੰ ਫੋਨ ਕਰਕੇ ਤੇ ਆਹ ਚੂੜਾ ਪੈਣਾ ਸੱਦ ਲਾ ਉਹਨਾਂ ਨੂੰ। ਤੇ
ਮੇਰੇ ਭੈਣ ਭਰਾ ਨੇ ਨੀ ਕਿਸੇ ਨੇ ਵੀ ਆਉਣਾ ਤੇ ਨਾ ਮੈਂ ਸੱਦਣੇ ਹੀ ਆ, ਉਹ ਵੀ ਰਾਜ ਦੇ ਹੀ ਸੱਦ ਲਾ ਜਿਹੜੇ ਸੱਦਣੇ ਆ।
ਕਿੱਡਾ ਨਾ ਹੇਜ ਜਗਾਉਣ ਡਿਆ, ਜਿੱਦਾਂ ਸਗੀ ਭੈਣ ਹੁੰਦੀ ਆ। ਮੈਂ ਨਾ ਸਟਾਲਾਂ ਦੀ ਸਾਈ ਦੇਵਾਂ, ਕਿੱਡੀ ਉਹਨੇ ਤੁਹਾਡੀ ਇੱਜ਼ਤ ਬਣਾ ਕੇ ਚੱਲੀ ਆ ਵੀ ਭਰਾ ਦੀ ਪੱਗ ਨੂੰ ਦਾਗ ਲਾ ਕੇ ਗਈ ਆ।
ਚੱਲ ਰਾਜ ਦੇ ਵੀ ਸੱਦ ਲਾਂਗੇ, ਪਰ ਇਹ ਆ ਵੀ ਜਿਹੜਾ ਮਾਮਿਆਂ ਦਾ ਹੱਕ ਉਹ ਮਾਮਿਆਂ ਨੇ ਕਰਨਾ, ਰਾਜ ਦੇ ਰਿਸ਼ਤੇਦਾਰਾਂ ਨੇ ਨਹੀਂ ਗਾ ਕਰਨਾ। ਸਿਆਣੀ ਬਣ।
ਕੋਈ ਗੱਲ ਨਹੀਂ, ਜਦੋਂ ਹੋਰ ਰਾਜ ਹੁਣੀ ਮੋਹਰੇ ਲੱਗ ਲੱਗ ਕੇ ਡਏ ਆ, ਕੋਈ ਪੁੱਛਿਆ ਨਹੀਂ ਗਿੱਸਿਆ ਨਹੀਂ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ, ਆਪੇ ਤਿਆਰੀਆਂ ਕਰੀ ਫਿਰਦੇ ਆ ਤੇ ਕਰ ਲੈਣਗੇ ਉਹ ਵੀ। ਚੂੜਾ ਨਾ ਚੜਾਉਣ ਗਿਆ ਕੇ ਕੁੜੀ ਨੂੰ ਚੜਾ ਲੈਣ ਉਹ ਹੀ। ਅੱਗੇ ਰਾਜ ਨੇ ਘੱਟ ਬੇਇੱਜ਼ਤੀ ਕੀਤੀ ਆ ਤੇ ਇਹਨੇ ਹੋਰ ਵਧਾ ਚੜਾ ਕੇ ਤੇ ਉਹਨਾਂ ਨੂੰ ਗੱਲਾਂ ਦੱਸਣੀਆਂ ਵਾ। ਜਿਹੜੀ ਨਹੀਂ ਵੀ ਗੱਲ ਕਰਨ ਵਾਲੀ ਉਹ ਵੀ ਇਹਨੇ ਮੂੰਹ ਜੋੜ ਜੋੜ ਕੇ ਤੇ ਕਰਨੀ ਆ। ਇਹਨੇ ਕੱਲ ਨੂੰ ਮੈਨੂੰ ਹੀ ਮਿਹਣੇ ਮਾਰਨੇ ਆ ਵੀ ਤੇਰੇ ਪੇਕਿਆਂ ਨੂੰ ਮੈਂ ਆਹ ਖਵਾਲਿਆ ਤੇ ਆਹ ਖਵਾਲਿਆ, ਮੈਂ ਤੇ ਉਹਨਾਂ ਦੁਆਲੇ ਹੀ ਰਹੀ। ਤੇ ਮੇਰਾ ਇਰਾਦਾ ਵੀ ਇਹਦੇ ਗੱਲੋਂ ਮੈਂ ਸੱਦਾ ਹੀ ਨਾ ਸਗੋਂ।
ਉਹ ਨਾ ਕਰ ਏਦਾਂ, ਕੁਛ ਨਹੀਂ ਹੁੰਦਾ, ਆਉਣ ਦੇ ਉਹਨਾਂ ਨੂੰ। ਨਹੀਂ ਇੰਨੀਆਂ ਗੱਲਾਂ ਕਰਦੀ, ਐਡੀ ਉਹ ਪਾਗਲ ਨਹੀਂ ਗੀ ਬਈ ਜਿਹੜਾ ਕੰਮ ਆਪਣੇ ਉਹਨਾਂ ਨੇ ਕਰਨਾ ਉਹ ਰਾਜ ਦੇ ਰਿਸ਼ਤੇਦਾਰਾਂ ਥੋੜ੍ਹਾ ਕਰ ਦੇਣਾ ਵਾ।
ਤੁਸੀਂ ਤਾਂ ਉਹਨਾਂ ਦੀ ਸਾਈਡ ਲਈ ਜਾਣੀ ਲਈ ਜਾਣੀ ਆ, ਤੁਸੀਂ ਉਹਨਾਂ ਨੂੰ ਨਹੀਂ ਬੁਰੇ ਆਖਣਾ ਤੇ ਮੈਨੂੰ ਵੀ ਆਖੀ ਜਾਣਾ ਤੇ ਮੇਰੇ ਪੇਕਿਆਂ ਨੂੰ ਵੀ ਆਖੀ ਜਾਣਾ। ਹੁਣ ਲੋੜ ਪਈ ਆ ਨਾ, ਹੁਣ ਪਤਾ ਲੱਗਾ ਨਾ ਵੀ ਉਹਨਾਂ ਨੂੰ ਸੱਦਣਾ ਵਾ।
ਉਹਨਾਂ ਨੇ ਟਾਈਮ ਦਾ ਟਾਈਮ ਹੀ ਪੂਰਾ ਕਰਨ ਆਉਣਾ ਵਾ, ਉਹਨਾਂ ਕਿਹੜਾ ਉੱਥੇ ਵੀ ਟਰੱਕ ਭਰ ਕੇ ਦਾਜ ਦੇ ਲੈ ਆਉਣੇ ਆ। ਤੂੰ ਇੰਨੀ ਚਿੰਤਾ ਕਰੀ ਜਾਣ ਡਈ ਆ।
ਨਾ ਆਉਣਾ ਹੀ ਮੇਰੇ ਕਿਸੇ ਭਰਾ ਨੇ, ਨਾ ਆਉਣਾ ਹੀ ਮੇਰੀ ਭੈਣ ਨੇ। ਮੇਰੀ ਭੈਣ ਰਿਸ਼ਤਾ ਕਰਾਉਣ ਡਈ ਸੀ ਨਾ, ਚੰਗੇ ਭਲੇ ਮੁੰਡੇ ਨਾਲ ਰਿਸ਼ਤਾ ਕਰਾਉਣ ਡਈ, ਇੱਕ ਸਾਪ ਤੋਂ ਸੁੱਟ ਗਿਆ ਸੀ ਨਾ ਤੇ ਕਿੰਨੀ ਮੇਰੀ ਬੇਇੱਜ਼ਤੀ ਹੋਈ ਤੇ ਉਹ ਮੇਰੀ ਭੈਣ ਦੀ ਵੀ ਕਿੰਨੀ ਹੋਈ, ਕਿੱਦਾਂ ਉਹ ਬਹਿ ਰਹੀ ਪ੍ਰਾਹੁਣੇ ਮੁੜੇ। ਮੇਰੀ ਭੈਣ ਨੇ ਕਹਿਣਾ ਵਾ ਵੀ ਹੁਣ ਵੀ ਤੇ ਦਵਾਜੂ ਦੇ ਵਿਆਹੁਣ ਲੱਗੀ ਆ ਨਾ, ਤੇ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਣੀਆਂ, ਮੇਰੀ ਧੀ ਨੂੰ ਤੇ ਸੱਜ ਚ ਪਾ ਕੇ ਛੱਟਿਆ ਵਾ ਨਾ।
ਜੇ ਰਾਜ ਦੀ ਹੁੰਦੀ ਨਾ ਕੋਈ ਗੱਲ ਤੇ ਮੈਂ ਮੈਂ ਬਿਲਕੁਲ ਨਾ ਮੰਨਦਾ। ਹੁਣ ਮੈਂ ਉਹਨੂੰ ਮੁੰਡੇ ਨੂੰ ਕੀ ਆਖਾਂ, ਜੇ ਕੋਈ ਗੱਲ ਹੋਈ ਆ ਤੇ ਮੁੰਡੇ ਨੇ ਕੀਤੀ, ਫੇਰ ਹੀ ਇਹ ਆਹ ਗੱਲ ਚੱਲੀ ਤੇ ਤਾਂ ਹੀ ਇਹ ਬੰਨੇ ਲੱਗੇ ਆ। ਕੀ ਕਰਾਂ ਮੈਂ, ਮੈਂ ਤਾਂ ਆਪ ਫਾਹੇ ਲੱਗਾ ਵਾਂ।
ਇਹ ਬਹੁਤ ਫਾਹੇ ਲੱਗੇ ਈ ਓ, ਮੈਂ ਹੀ ਨਹੀਂ ਲੱਗੀ, ਤੁਸੀਂ ਤਾਂ ਸਾਰੇ ਫਾਹੇ ਲੱਗੇ ਈ ਓ, ਮੈਂ ਹੀ ਵਿੱਚ ਬੁਰੀ ਤੇ ਮੈਂ ਹੀ ਆ।
ਜਿੱਦਾਂ ਨਾ ਸਾਰਾ ਟੱਬਰ ਇਹਦਾ ਹੇਜ ਚੁਕਾਉਣ ਡਿਆ ਵਾ, ਇਹ ਨਾ ਹੋਵੇ ਕਿਤੇ ਪੈਰ ਤੇ ਮੁੱਕਰ ਹੀ ਜਾਣ। ਤੇ ਤਿਆਰੀਆਂ ਵੀ ਸਾਰੀਆਂ ਲਗਭਗ ਹੋ ਗਈਆਂ ਵਾਂ। ਅੱਜ ਏਦਾਂ ਕਰਦੀ ਆ, ਕੋਈ ਕੁੜੀ ਨੂੰ ਕਹਿੰਦੀ ਆ ਵੀ ਇਹਦੇ ਹੱਥਾਂ ਤੇ ਨਾ ਮਹਿੰਦੀ ਲਾ ਦੋ। ਇਹਦੇ ਵਾਸਤੇ ਮੈਂ ਭਈਆ ਨੀ ਗਾ ਸੱਦਣਾ, ਭਈਏ ਨੇ ਤੇ ਕਿੰਨੇ ਕਿੰਨੇ ਪੈਸੇ ਲੈ ਲੈਣੇ ਆ। ਉਹ ਤੇ ਆਖ ਦਿੰਦੇ ਸ਼ਗਨ ਦੇ ਦਿਓ, ਇਕਵੰਜਾ ਸੌ ਦੇ ਦਿਓ, ਇੱਕੀ ਸੌ ਦੇ ਦਿਓ। ਤੇ ਆਪਾਂ ਏਦਾਂ ਕਰਦੀ, ਜੇ ਤਾਂ ਕੁੜੀ ਮੰਨ ਗਈ ਤੇ ਲਾ ਦੂਗੀ, ਨਹੀਂ ਤੇ ਫਿਰ ਕਵਲੀ ਚ ਘੋਲੂੰਗੀ। ਤੇ ਅੱਗੇ ਵੀ ਤੀਲੇ ਨਾਲ ਲਾ ਲਈ ਦੀ, ਸਾਡੇ ਕਿਹੜੇ ਵਾਰੇ ਪਿਆਰੇ ਦੇ ਵਿੱਚ ਬਿਊਟੀ ਪਾਰਲਰ ਦੇ ਜਾਂਦੀਆਂ ਸੀ। ਏਦਾਂ ਹੀ ਠੱਪੇ ਠੁੱਪੇ ਲਾ ਕੇ ਤੈਨੂੰ ਗਲੋਂ ਲਾਉਣਾ ਵਾ, ਕੰਨੋਂ ਫੜ ਕੇ ਤੋਰਨੀ ਆ ਮੈਂ।
ਆ ਹੁਣ ਨਾ ਪੁਰਾਣੀ ਮਿੱਟੀ ਨਾ ਪੁੱਟ, ਜੇ ਵਿਆਹ ਹੋਣ ਡਿਆ ਤੇ ਇਹਨੂੰ ਹੋਣ ਦੇ, ਆਪਣੇ ਭੈਣ ਭਰਾਵਾਂ ਨੂੰ ਸੱਦ ਲਾ, ਜਿੱਥੇ ਉਹ ਬਾਕੀ ਦੇ ਆਉਣੇ ਉਹਨਾਂ ਪੰਜਾਂ ਸੱਤਿਆਂ ਬੰਦਿਆਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਣ ਡਿਆ, ਕੁਛ ਨਹੀਂ ਹੋਣਾ, ਇੱਜ਼ਤ ਬਣੀ ਰਹੂਗੀ।
ਮੈਂ ਤੇ ਨਾ ਆਪਣੇ ਭੈਣ ਭਰਾਵਾਂ ਦੇ ਕੰਨੀ ਆਵਾਜ਼ ਵੀ ਨਹੀਂ ਪਾਉਣੀ ਵੀ ਕਵਲ ਦਾ ਵਿਆਹ ਵਾ।
ਨਹੀਂ ਸੱਦਣੇ ਤੇ ਨਾ ਸੱਦ। ਇੱਥੇ ਦੋ ਚਾਰ ਆਪਣੀਆਂ ਸਹੇਲੀਆਂ ਬਾਲੀਆਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਮੇਜਰ ਨੂੰ ਆਖੀ ਵੀ ਚੂੜਾ ਪਾ ਦੇਵੇ। ਨਹੀਂ ਸੱਦਣੇ ਤੇਰੀ ਮਰਜ਼ੀ, ਵੀ ਮੇਜਰ ਚੂੜਾ ਚੜਾ ਚੜਾ ਦੂਗਾ ਤੇ ਸਾਰੇ ਸ਼ਗਨ ਹੋ ਜਾਣਗੇ ਤੇ ਤੂੰ ਐਨ ਸ਼ਾਂਤ ਰਹੀਂ।
ਭਰਜਾਈ ਮੇਰੀ ਬੜੀ ਖੁਸ਼ ਵਾ, ਉਹ ਵੀ ਆਂਦੀ ਹੋਊਗੀ ਇਹਦਾ ਤੇ ਬੜੀ ਇੱਜ਼ਤ ਵਾ, ਤੇ ਪਰ ਮੈਂ ਆਪਣਾ ਮਾਣ ਤਾਣ ਤੇ ਨੀਗਾ ਤੋੜਦੀ, ਮੇਰਾ ਮਾਣ ਤਾਣ ਤੇ ਰੱਖ ਲੈਂਦੇ ਆ। ਇਦਾਂ ਕਰਦੇ ਆ, ਅੱਜ ਚੂੜਾ ਪਾਉਂਦੇ ਆ ਤੇ ਸਵੇਰ ਦੀ ਨਾ ਬਰਾਤ ਦੀ ਤਿਆਰੀ ਕਰਦੇ ਆ। ਜਸਨ ਦੇ ਪਾਪਾ ਵੀ ਗਏ ਉਧਰ ਸਟਾਲਾਂ ਵੱਲ, ਉਹਨਾਂ ਵੀ ਆ ਜਾਣਾ ਵਾ, ਤੇ ਉਹਨਾਂ ਨੂੰ ਕਹਿੰਦੇ ਆ ਵੀ ਆ ਸਵੇਰੇ ਜਿਹੜੀਆਂ ਇੱਕ ਦੋ ਮਿਲਣੀਆਂ ਮੁਲਣੀਆਂ ਕਰਨੀਆਂ ਤੇ ਉਹਨਾਂ ਦੀ ਵੀ ਤਿਆਰੀ ਕਰ ਲਓ, ਤੇ ਉਹ ਮੈਂ ਵੀ ਇਕੱਲੀ ਜਾਣੀ ਆ, ਸਵੇਰੇ ਸਵੇਰੇ ਮੈਂ ਕਿੱਥੇ ਹੱਥ ਮਾਰੂੰਗੀ। ਮੰਮੀ ਨੇ ਤੇ ਮੂੰਹ ਕੀਤਾ ਵਾ ਏਡਾ ਵੱਡਾ, ਕੀ ਪਤਾ ਉਹਨੇ ਸਾਡੇ ਨਾਲ ਤੁਰਨਾ ਵੀ ਆ ਜਾਂ ਨਹੀਂ ਤੁਰਨਾ।